ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ, ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ।
ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ Bhagwant Singh Mann ਜੀ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸ਼ਲਾਘਾਯੋਗ ਕਦਮ ਚੱਕਿਆ ਗਿਆ ਵੀ ਹਰ ਇੱਕ ਵਰਗ ਦੇ ਬੰਦੇ ਨੂੰ 10 ਲੱਖ ਦਾ ਸਿਹਤ ਬੀਮਾ ਮਿਲੇਗਾ, ਇਹ ਬਹੁਤ ਹੀ ਪ੍ਰਸ਼ੰਸਨੀय ਕਦਮ ਹੈ।
ਜਿਹੜੇ ਗਰੀਬ ਪਰਿਵਾਰ ਨੇ, ਉਹ ਆਪਣਾ ਇਲਾਜ ਨਹੀਂ ਕਰਵਾ ਸਕਦੇ, ਉਹ 10 ਲੱਖ ਵਾਲੇ ਕਾਰਡ ਦੇ ਵਿੱਚ ਸਾਰਿਆਂ ਨੂੰ ਸਹੂਲਤ ਮਿਲੂਗੀ।
ਤੇ ਇਹਦੇ ਵਿੱਚ ਕੰਡੀਸ਼ਨ ਕੋਈ ਨਹੀਂ ਆ। ਸਭ ਤੋਂ ਮੇਨ ਗੱਲ ਆ ਕਿ ਇਹ ਹਰ ਵਰਗ ਵਾਸਤੇ ਆ, ਹਰ ਮੈਂਬਰ ਵਾਸਤੇ ਆ, ਨਾ ਕਿ ਕਿਸੇ ਇੱਕ ਕੈਟਾਗਰੀ ਵਾਸਤੇ। ਇਹ ਸਭ ਤੋਂ ਜ਼ਿਆਦਾ ਖੁਸ਼ੀ ਵਾਲੀ ਗੱਲ ਆ ਸਾਡੇ ਵਾਸਤੇ।
ਤੇ ਚੰਗੇ ਚੰਗੇ ਹਸਪੀਟਲ, ਜਿਹੜੇ ਪ੍ਰਾਈਵੇਟ ਹਸਪਤਾਲ ਆ, ਉਹਨਾਂ ਦੇ ਵਿੱਚ 10 ਲੱਖ ਤੱਕ ਸਾਲਾਨਾ ਜਿਹੜਾ ਇਲਾਜ ਆਪਣਾ ਮੁਫਤ ਕਰਾ ਸਕਦਾ ਹੈ। ਭਗਵੰਤ ਮਾਨ ਸਰਕਾਰ ਜਿਹੜੀ ਆ, ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਬਾਰੇ ਹੀ ਸੋਚਦੀ ਆ। ਪਹਿਲੀਆਂ ਸਰਕਾਰਾਂ ਨੇ ਕਦੀ ਵੀ ਇਹੋ ਜਿਹੀ ਸਹੂਲਤ ਨਹੀਂ ਦਿੱਤੀ।
ਸਰਕਾਰੀ ਹਸਪੀਟਲ ਦਾ ਕਵਰ ਹੋਣਗੇ ਹੀ ਹੋਣਗੇ, ਨਾਲ ਇਹਦੇ ਵਿੱਚ ਪ੍ਰਾਈਵੇਟ ਹਸਪੀਟਲ ਵੀ ਕਵਰ ਹੋਣਗੇ। ਇਸ ਲਈ ਆਪਾਂ ਨੂੰ ਕਿਤੇ ਵੀ ਹੁਣ ਸਿਹਤ ਬੀਮਾ ਜਿਹੜੇ ਲੋਕ ਕਰਾਉਂਦੇ ਸੀ, 20-20 ਹਜ਼ਾਰ ਰੁਪਇਆ ਪ੍ਰੀਮੀਅਮ ਸਾਲ ਦਾ ਭਰਦੇ ਸੀ, ਉਹ ਵੀ ਭਰਨ ਦੀ ਲੋੜ ਨਹੀਂ।
ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਇਦੋਂ ਵੱਡਾ ਕੋਈ ਅਖੰਡ ਪਾਠ ਹੈ ਨਹੀਂ ਜੀ, ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ। ਆਓ, ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।